ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸ ਦਿੰਦੀ ਹਾਂ।
ਹਾਂ।
ਪਾਪਾ ਤੇ ਮੰਮਾ ਦਾ ਜਦੋਂ ਵਿਆਹ ਜਦੋਂ ਹੁੰਦਾ ਹਰ ਹੋਇਆ, ਉਸ ਤੋਂ ਬਾਅਦ ਉਹਨਾਂ ਵਿੱਚ ਮਿਸਬਿਹੇਵ ਹੋਇਆ, ਮਿਸਅੰਡਰਸਟੈਂਡਿੰਗਸ ਹੋਈਆਂ ਹਨਾ, ਲੜਾਈ ਝਗੜੇ ਚੱਲਦੇ ਰਹੇ। ਚਲੋ ਲੜਾਈ ਝਗੜੇ ਚੱਲਦੇ ਰਹੇ, ਮੇ- ਮੇਰਾ ਜਨਮ ਹੋਇਆ। ਉਸ ਤੋਂ ਬਾਅਦ ਮੇਰੇ ਭਰਾ ਦਾ ਜਨਮ ਹੁੰਦਾ ਪੰਜ ਮਹੀਨੇ ਦੇ ਵਿੱਚ। ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ।
ਤੇ ਜਿਸ ਜਿਸ ਦਿਨ ਮੇਰਾ ਭਰਾ ਜਨਮ ਲੈਂਦਾ ਵਾ, ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲੋਂ ਸਾਰਾ ਪੈਸਾ ਲਾਇਆ ਜਾਂਦਾ ਵਾ। ਉਹਨਾਂ ਦੀ ਬਦੌਲਤ ਅੱਜ ਮੇਰਾ ਵੀਰ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ। ਤੇ ਮੇਰੇ ਪਾਪਾ ਦੀ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਭੈਣ ਭਰਾਵਾਂ ਨੇ ਵੇਖੀ ਹੋਣੀ ਤੇ ਮੇਰੀ ਵੀ ਵੇਖੀ ਹੋਣੀ ਆ।
ਹੂੰ
ਜੋ ਵੀ ਸਾਡੇ ਤੇ ਗਲਤ ਆਰੋਪ ਲਾਏ ਗਏ ਨੇ, ਇਹ ਸਾਰੇ ਗਲਤ ਨੇ।
ਹੂੰ
ਕਿ ਜਦ- ਜਦੋਂ ਦੀ ਮੇਰੇ ਮੰਮਾ ਤੇ ਅਸੀਂ ਆਪਣੇ ਸੈਪਰੇਟ ਰਹਿੰਦੇ ਪਏ ਆ, ਅਸੀਂ ਬਾਬਾ Gurmukh Singh Uttam Singh senior secondary school ਪੜ੍ਹਦੇ ਸੀ। ਚੌਥੀ ਕਲਾਸ ਤੱਕ ਅਸੀਂ ਪੜ੍ਹੇ ਆ ਤੇ ਫ੍ਰੀ ਪੜ੍ਹੇ ਆ, ਆਸਟ੍ਰੇਲੀਆ ਵੱਲੋਂ ਫ੍ਰੀ ਫ੍ਰੀ ਪੜ੍ਹਾਈ ਕੀਤੀ ਆ, ਕੋਈ ਖਰਚਾ ਨਹੀਂ ਲੱਗਾ ਸਾਡਾ। ਉਸ ਤੋਂ ਬਾਅਦ ਅਸੀਂ ਅਹ, ਮੈਂ ਹੋਸਟਲ ਚਲ ਗਈ ਸੀ ਤੇ ਮੇਰਾ ਭਰਾ ਆਪਣੇ ਹਰਮੀਤ ਸਿੰਘ ਸਕੂਲ ਪੜ੍ਹਿਆ ਵਾ, ਉਹ ਤੇ ਅੱਧ ਖਰਚੇ ਤੇ ਪੜ੍ਹਿਆ ਵਾ ਤੇ ਮੈਂ ਆਪਣੀ ਸਕਾਲਰਸ਼ਿਪ ਤੇ ਕੁਝ ਅੱਧ ਖਰਚਾ ਮੇਰੇ ਸਕੂਲ ਨੇ ਮਾਫ ਕੀਤਾ ਸੀ।
ਹੂੰ
ਤੇ ਮੇਰੇ ਪਿਤਾ ਜੀ ਵੱਲੋਂ ਸਾਨੂੰ ਕੁੱਟਮਾਰ ਕੀਤੀ ਜਾਂਦੀ। ਚਲੋ ਮੈਂ ਤਾਂ ਛੋਟੀ ਸੀ, ਪਾਪਾ ਨੇ ਜਦੋਂ ਕੁੱਟਣਾ ਤੇ ਮੈਨੂੰ ਮੈਨੂੰ ਤੇ ਆਹੀ ਲੱਗਣਾ ਸੀ ਕਿ ਉਹ ਨਸ਼ਾ ਕਰਦੇ ਆ ਹਨਾ, ਕਿਉਂਕਿ ਜਦੋਂ ਕੁੱਟਣਾ ਮਾਰਨਾ ਮੈਨੂੰ ਕਿਹੜਾ ਤੇ ਜ਼ਿਆਦਾ ਸਮਝ ਸੀ।
ਹੂੰ ਹੂੰ
ਤੇ ਹੁਣ ਜਦੋਂ ਮੈਂ ਮੈਂ ਤਾਂ ਬਹੁਤ ਟਾਈਮ ਬਾਅਦ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਬਹੁਤ ਟਾਈਮ ਬਾਅਦ, I think near about ਚੌਦਾਂ ਸਾਲ ਬਾਅਦ ਮੈਂ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ।
ਹੂੰ
ਨਹੀਂ ਤੇ ਇਸ ਤੋਂ ਪਹਿਲਾਂ ਮੈਂ ਕਦੇ ਆਪਣੇ ਪਾਪਾ ਨੂੰ ਵੇਖਿਆ ਨਹੀਂ ਆ।
ਪਰ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੁਸੀਂ ਕਿਹਾ ਵੀ ਸਾਡਾ ਪਾਪਾ ਜਿਹੜਾ ਆ ਉਹ ਇੱਕ ਕਿਸਮ ਦਾ ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ, ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ ਸੀ।
ਹਾਂਜੀ।
ਇਹਦਾ ਕੀ ਮਤਲਬ?
ਅਹ ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਵੀਰੇ ਉਦੋਂ ਤਾਂ ਮੈਂ ਛੋਟੀ ਸੀ, ਵੀਰੇ ਮੈਨੂੰ ਕੀ ਪਤਾ ਹਨਾ, ਮੈਨੂੰ ਜਿਹੜੇ ਨ- ਵੀ- ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ।
ਹਾਂ। ਹਾਂ।
ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਫੋਟੋ ਵੀਡੀਓ ਵੇਖੀ, ਫੋਟੋ ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ।
ਹਾਂ।
ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਛਕਿਆ। ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ। ਜਦੋਂ ਕੁੱਟ ਮਾਰ ਕਰਦੇ ਸੀ ਉਹਨਾਂ, ਉਹ ਮੈਨੂੰ ਚੇਤਾ ਸੀ ਸਾਰੇ, ਕਿਉਂਕਿ ਵੀਰੇ ਅਸੀਂ ਕਿਰਾਏ ਤੇ ਰਹਿੰਦੇ ਸੀ ਉਦੋਂ, ਜਦੋਂ ਕੁੱਟ ਮਾਰ ਕਰਨੀ।
ਹੂੰ ਕੁੱਟਮਾਰ ਕੀ- ਕਿਉਂ ਕਰਦੇ ਸੀ? ਕਿਉਂ ਕਿਉਂ ਕੁੱਟਮਾਰ ਕਰਦੇ ਸੀ?
ਅਹ ਵੀਰ ਜੀ ਕੁੱਟ ਮਾਰ ਇਸ ਕਰਕੇ ਕਰਦੇ ਸੀ, ਮੰਮਾ ਕਹਿੰਦੇ ਸੀ ਮੈਨੂੰ ਸੌਦਾ ਲਿਆ ਦਿਓ ਤੇ ਵੀਰ ਜੀ ਵੀਹ ਤੀਹ ਰੁਪਏ ਦੇਣੇ ਤੇ ਕਹਿਣਾ ਕਿ ਅਲੇ ਸੌਦਾ ਲੈ ਆ।
ਹਾਂ। ਹੂੰ
ਤੇ ਇਹ ਵੀਰੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿ ਉਹ ਸਾਰਾ ਰਾਸ਼ਨ ਦਿੰਦੇ ਸੀ ਜਦੋਂ ਦਾ ਮੇਰੇ ਮੰਮਾ ਦਾ ਵਿਆਹ ਹੋਇਆ।
ਹੂੰ
ਅੱਜ ਵੀ ਸਾਡਾ ਰਾਸ਼ਨ ਉਹਨਾਂ ਉੱਥੋਂ ਆਉਂਦਾ ਵਾ, ਕਣਕ, ਚੌਲ, ਗੁੜ ਉੱਥੋਂ ਆਉਂਦਾ ਵਾ।
ਹੂੰ ਜਿਹਦਾ ਵੱਖ ਹੋਏ ਆ ਕਿੰਨੇ ਸਾਲ ਹੋ ਗਏ ਆ?
ਵੀਰ ਜੀ ਚੌਦਾਂ ਸਾਲ ਹੋ ਗਏ, ਪੰਦਰਵਾਂ ਸਾਲਾਂ ਨੂੰ ਚੜ ਗਿਆ ਵਾ।
ਅੱਛਾ, ਉਹਨਾਂ ਨੇ ਅੰਮ੍ਰਿਤ ਛਕੇ ਦਾ ਤੁਹਾਨੂੰ ਪਤਾ ਕਦੋਂ ਛਕਿਆ?
ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ ਪੰਦਰਾਂ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਤੁਸੀਂ ਫਿਰ ਤੁਸੀਂ ਫਿਰ ਵੀਡੀਓ ਦੇ ਵਿੱਚ ਇਹ ਆਰੋਪ ਕੀ ਕਰਨ ਨੂੰ ਲਾਇਆ ਵੀ ਮੇਰਾ ਡੈਡੀ ਨਸ਼ੇ ਕਰਦਾ, ਚਿੱਟੇ ਪੀਂਦਾ, ਸ਼ਰਾਬਾਂ ਪੀਂਦਾ?
ਨਹੀਂ, ਇਹ ਗੱਲ ਹਾਂਜੀ।
ਉਹ ਤੇ ਅੰਮ੍ਰਿਤ ਛਕਿਆ ਉਹਨੇ, ਸਰੀਕਾ ਪਾਇਆ, ਤੇ ਤਾਂ ਕਰਕੇ ਅਸੀਂ ਆਏ।
ਵੇਖੋ ਜੀ, ਜਦੋਂ ਸਾਡੇ ਪਾਪਾ ਸਾਨੂੰ ਕੁੱਟਦੇ ਸੀ।
ਹੂੰ
ਮੈਨੂੰ ਨਹੀਂ ਲ- ਮੈਂ ਤਾਂ ਨਹੀਂ ਕਦੇ ਉਦੋਂ ਵੇਖਿਆ, ਉਦੋਂ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ, ਪਰਨਾ ਬੰਨ੍ਹਦੇ ਸੀ, ਅਸੀਂ ਟਾਹਲਾ ਸਾਹਿਬ ਜਾਂਦੇ ਸੀ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਸਾਡੇ ਮੋਮ ਡੈਡ ਸੈਪਰੇਟ ਹੋ ਗਏ ਨੇ, ਉਸ ਤੋਂ ਬਾਅਦ ਹੀ ਬਸ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ।
ਹੂੰ
ਹਰ ਸੰਡੇ ਜਾਂਦੇ ਉੱਥੇ ਅਸੀਂ, ਕਈ ਵਾਰੀ ਮਤਲਬ ਉੱਥੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਹਾਂ ਤੇ ਜੇ ਅਸੀਂ ਆਪਣਾ ਖੋਖਾ ਚਲਾ ਰਹੇ ਹਾਂ, ਸਾਡਾ ਰੋਟੀ।
ਹਾਂ ਹੂੰ ਵਧੀਆ ਗੱਲ, ਖੋਖੇ ਖੋਖੇ ਚਲਾਉਣ ਦੀ ਗੱਲ ਵਧੀਆ, ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਆ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਹਾਂਜੀ ਵੀਰ, ਹਾਂਜੀ ਵੀਰ,
ਆ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਮੈਂ ਤਾਂ ਤੈਨੂੰ ਦੋ ਵਾਰਾਂ ਕਹਿ ਤਾ
ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ? ਆਪਾਂ ਕੋਈ ਬਾਹਰੋਂ ਕਦੇ ਕਾਲੇ ਪਾਣੀ ਚੋਂ ਆਏ ਆ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਸਿੱਖ ਆ ਕਿ ਮੈਂ ਕਿਸੇ ਧੀ ਭੈਣ ਦੀ ਇੱਜ਼ਤ ਬਚਾਵਾਂ, ਸਿਰ ਦੇ ਉੱਤੇ ਚੁੰਨੀਆਂ ਰੱਖਣੀਆਂ ਆਪਾਂ, ਤੇ ਤੁਸੀਂ ਸਿਰ ਦੇ ਉੱਤੇ ਚੁੰਨੀ ਨਹੀਂ ਰੱਖੀ।
ਠੀਕ ਆ ਵੀਰ ਜੀ, ਅੱਗੇ ਤੋਂ ਰੱਖਾਂਗੇ।
ਸਭ ਤੋਂ ਵੱਡੀ ਤੇ ਗੱਲ ਇਹ, ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ,
ਸਹੀ ਗੱਲ, ਸਹੀ ਗੱਲ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ ਆ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ।
ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਮੈਂ ਵੀ ਲੋਹਾ ਗੁੱਟਦਾ।
ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨੇ, ਮੇਰੇ ਤੋਂ ਇੱਥੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ।
ਪਰ ਵੇਖੋ ਜਿੱਥੇ ਇੱਥੇ ਇੱਥੇ ਆਪਣਾ ਮੰਨਾ ਵੀ ਮਨਦੀਪ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ।
ਹਾਂਜੀ ਹਾਂਜੀ, ਇੱਕ ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ, ਉਹਨਾਂ ਦੀ ਆਪ ਕਾਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ, ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ।
ਤੁਸੀਂ ਵੇਖੋ, ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ, ਅਸੀਂ ਤੁਹਾਡੇ ਕੰਮ ਦੇ ਕੋਈ ਦੁਖੀ ਨਹੀਂ।
ਹਾਂਜੀ
ਅਸੀਂ ਅਸੀਂ ਚਾਹੁੰਦੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਭੈਣਾਂ ਆਪਣਾ ਕੰਮ ਕਾਰ ਕਰੋ, ਜੋ ਮਰਜ਼ੀ ਕਰੋ, ਪਰ ਹੱਕ ਸੱਚ ਦੀ ਮਿਹਨਤ ਕਰੋ, ਪਰ ਕਿਸੇ ਦੇ ਅੱਗੇ ਹੱਥ ਨਾ ਡਾਓ।
ਹਾਂ,
ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ, ਆਪਾਂ ਗੁਰਸਿੱਖ ਆ ਸਾਰੇ ਜਾਣੇ।
ਹਾਂਜੀ
ਸਭ ਤੋਂ ਪਹਿਲਾਂ ਆ ਵੀ ਤੂੰ ਹਾਂ ਭੀਖ ਵਾਲਾ ਕੰਮ ਹੁੰਦਾ, ਆਪਾਂ
ਉਹ ਭੀਖ ਵਾਲਾ ਕੰਮ ਹੋ ਜਾਂਦਾ ਵੇ।
ਹਾਂਜੀ
ਭੀਖ ਨਹੀਂ ਮੰਗਣੀ। ਮੈਂ ਵੀ ਤੇਰਾ ਕੋਈ ਨਹੀਂ ਭਰਾ ਹੀ ਆ, ਮੈਂ ਕੋਈ ਦੁਖੀ ਨਹੀਂ ਗਾ ਤੇਰੇ ਤੋਂ।
ਹਾਂਜੀ ਵੀਰ।
ਤੇ ਗੱਲ ਇਹ ਆ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ, ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਸੇ ਦੀ ਮਦਦ ਕੀਤੀ ਆ ਨਾ, ਕੈਮਰਾ ਸਾਰੇ ਘੁਮਾ ਲਓ ਵੀ ਜਿੰਨੀ ਸੰਗਤ ਖੜੀ ਆ ਸਭ ਨੂੰ ਪਤਾ ਲੱਗ ਜੂਗਾ।
ਹਾਂ, ਸਹੀ, ਸਾਰੇ ਕਮਾ।
ਜਿੰਨੀ ਆਪਾਂ ਤੁਹਾਡੀ ਕਿਸੇ ਦੀ ਵੀਰਾਂ ਭਰਾਵਾਂ ਸਾਰਿਆਂ ਨੇ ਮਦਦ ਕੀਤੀ ਆ, ਉਹਦੇ ਵਾਸਤੇ ਆਪਾਂ ਭਾਵੁਕ ਹੋ ਹੋ ਕੇ ਵੀਡੀਓ ਨਹੀਂ ਪਾਉਣੀਆਂ,
ਨਹੀਂ ਵੀਰ ਜੀ, ਮੇਰੀ ਜਿੰਨੀਆਂ ਵੀ ਵੀਡੀਓ ਪਈਆਂ ਨੇ ਹੁਣ ਤੱਕ ਮੈਂ
ਰੋ ਕੇ ਵੀਡੀਓ ਨਹੀਂ ਪਾਉਣੀ ਵੀ ਮੇਰੀ ਮਦਦ ਕਰੋ, ਮੈਂ ਮਰ ਗਈ, ਮੈਂ ਉਹ।
ਹਾਂ, ਸਹੀ ਗੱਲ।
ਤੁਸੀਂ ਆਪਣੀ ਮਿਹਨਤ ਕਰੋ, ਕਿਸੇ ਨੂੰ ਨਹੀਂ ਕਹਿਣਾ।
ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ।
ਇਹ ਤਾਂ ਵੇਖੋ ਵੀਰੋ ਭਰਾਵੋ, ਤੁਸੀਂ ਸਾਰੇ ਸੁਣਦੇ ਜੇ, ਹੁਣ ਵੇਖੋ ਸਾਰੇ ਰੇਹੜੀਆਂ ਵਾਲੇ ਆ, ਉਹ ਇਦਾਂ ਫਿਰ ਸਾਰੇ ਕਹਿਣਗੇ ਵੀ ਮੈਨੂੰ ਵੀ ਦੋ ਦੋ ਚਾਰ ਲੱਖ ਰੁਪਇਆ, ਪੰਜ ਪੰਜ ਲੱਖ ਲੱਖ ਰੁਪਇਆ ਦਿਓ, ਤੇ ਫਿਰ ਰੇਹੜੀਆਂ ਸਾਰੇ ਫਿਰ ਪੰਜ ਦਸ ਲੱਖ ਰੁਪਇਆ ਮੰਗੀ
ਕੋਈ ਕਿਸੇ ਨੂੰ ਨਹੀਂ ਦਿੰਦਾ।
ਨਹੀਂ ਵੀਰ ਜੀ, ਮੈਂ ਹਰ ਮੈਂ ਹਰ ਇੱਕ ਵੀਡੀਓ 'ਚ ਆਹੀ ਰਿਕੁਐਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਲੰਘਦੇ ਨੇ, ਮੇਰੇ ਤੋਂ ਰੋਕ ਕੇ ਲੰਘਿਆ ਕਰੋ।
ਜਾਣਗੇ, ਫਿਰ ਮਿਹਨਤ ਕਿਹਨੇ ਕਰਨੀ ਇੱਥੇ? ਇਹ ਗੱਲ ਠੀਕ ਹੈ, ਇਹ ਇਹ ਗੱਲ ਦੀ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ, ਇਹ ਕੁੜੀ ਨੇ ਇੱਥੇ ਆਪਣਾ ਖੋਖਾ ਲਾਇਆ ਚਾਹ ਵਾਲਾ,
ਹਾਂ, ਆਸਣ ਲਾਇਆ, ਆਸਣ।
ਇਹੋ ਹੀ ਨੇ ਕਿਹਾ ਰੋਕੇ ਜਾਓ ਨੇ ਵੀਡੀਓ ਜੋ ਕਿਤੇ ਰੋਕੇ ਜਾਓ ਵੀ ਸਾਰੇ।
ਇੱਥੋਂ ਆਓ ਜਾਓ ਚਾਹ ਪੀ ਕੇ ਜ਼ਰੂਰ ਜਾਓ,
ਹਾਂਜੀ
ਇਹ ਵੀ ਰੋਕੇ ਜਾਓ ਸਾਰੇ, ਇਹ ਨਹੀਂ ਕਿਹਾ ਵੀ ਮੈਨੂੰ ਮਦਦ ਕਰੋ, ਨਹੀਂ ਗੱਲ ਹੈਗੀ।
ਪੰਜ ਦਸ ਰੁਪਈਏ, ਹਾਂ ਪੰਜ ਦਸ
ਆਹੋ, ਨਹੀਂ
ਹਾਂਜੀ ਹਾਂਜੀ ਹਾਂਜੀ।
ਰੁਪਈਏ ਜ਼ਰੂਰ ਦੂਜਾ ਮਰਾ ਵਟਾਓ ਤੇ ਰੋਕੇ ਜਾਓ।
ਉਹਨੇ ਰੋਕੇ ਜਾਓ, ਉਹ ਚਾਹ ਪੀਓ, ਮਤਲਬ ਪਰੌਂਠਾ ਖਾਓ, ਆਹ ਗੱਲਬਾਤ ਹੋਈ ਤੇਰੀ ਵੀਡੀਓ 'ਚ।
ਹਾਂ ਰੋਕੇ ਜਾਓ, ਚਾਹ ਪਾਣੀ ਜ਼ਰੂਰ ਪੀ ਕੇ ਜਾਓ, ਪੰਜ ਦਸ ਰੁਪਈਏ ਵਟਾਓ, ਅਗਲੀ ਦਾ ਹੌਸਲਾ ਬੁਲੰਦ ਹੁੰਦਾ।
ਹੌਸਲਾ ਵਧੇਦਾ ਜੇ ਮਿਹਨਤ ਕਰਦੀ ਆਪਦੀ।
ਪਰ ਜੇਕਰ ਤੁਸੀਂ ਆਨੇ ਆ ਵੀ ਇਹ ਗਰੀਬ ਜਿਹੜੀ ਆ ਜਾਂ ਐਦਾਂ ਗੱਲਬਾਤ ਹੋ ਗਈ ਆ ਵੀ ਆਪਾਂ ਜੇ ਸੰਗਤ ਨੂੰ ਕਹੀਏ ਵੀ ਸਾਨੂੰ ਫੋਨ ਨੰਬਰ ਦੇ ਦਿਓ ਵੀ ਸਾਡੇ ਬੜੇ ਦੁਖੀ ਆ ਜੀ, ਸਾਨੂੰ ਪੈਸੇ ਦੇ ਦਿਓ, ਆਹ ਕਰੋ, ਉਹ ਗੱਲ ਗਲਤ ਆ,
ਉਹ ਨਹੀਂ ਕੋਈ ਵੀ ਦਿੰਦਾ ਹੁੰਦਾ।
ਹਾਂਜੀ,
ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ।
ਹਾਂ, ਉਹ ਮਹਾਰਾਜ ਤੇ ਮੰਗੋ ਜੇ ਉਹ ਸੱਚੇ ਪਾਤਸ਼ਾਹ ਕੋ ਜਿਹੜਾ ਦੇ ਕੇ ਵਾਪਸ ਨਹੀਂ
ਬਾਕੀ ਮੈਂ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੇਰੇ ਪਾਪਾ ਸੈਪਰੇਟ ਨੇ, ਅਸੀਂ ਸੈਪਰੇਟ ਆ, ਅਸੀਂ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਜਾਣਾ ਚਾਹੁੰਦੇ, ਉਹ ਸਾਡੀ ਜ਼ਿੰਦਗੀ 'ਚ ਨਾ ਆਉਣ। ਤੇ ਜਿਹੜੀ ਮੇਰੇ ਪਾਪਾ ਦੀ ਵੀਡੀਓ ਚੱਲਦੀ ਪਈ ਆ, ਉਹ ਤੁਸੀਂ ਗੌਰ ਨਾਲ ਸੁਣੋ, ਉਹਦੇ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗਲ ਨਾ ਲਾਉਂਗੀ, ਨੌ ਦੀ ਗੱਲ ਨਹੀਂ ਕੀਤੀ ਹੈਗੀ।
ਨਾ ਕਹਿਣ ਡਿਆ ਮੈਂ ਸੁਣੀ ਸੁਣੀ ਗੱਲ, ਸੁਣੀ ਗੱਲ।
ਜੇ ਨੌ ਨਹੀਂ ਲਿਆਉਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ,
ਨਹੀਂ, ਨੌ ਨਾ ਲਾਉਣ ਦਾ ਕਾਰਨ ਕੀ ਫਿਰ ਇਹ ਵੀ ਦੱਸ ਦਿਓ।
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜਦੇ ਹੋਵੇ ਫਰਕ ਨਾ ਉਹਦਾ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ, ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹਦੇ ਵਿੱਚ ਖੁਸ਼ ਹਾਂ, ਸਾਡੇ ਤੋਂ ਦੂਰ ਰਹਿਣਾ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਣ।
ਠੀਕ ਆ, ਤੁਸੀਂ ਤੁਸੀਂ ਮੇਰੀ ਰੁਕਿਆ ਗਏ ਅਸੀਂ ਸਾਨੂੰ ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜਿੱਦਾਂ ਮਰਜ਼ੀ ਕਰੋ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜੇ ਕਰਾਉਣਾ ਆਪਣੇ ਬਲਬੂਤੇ ਤੇ ਭਾਵੇਂ ਤੁਸੀਂ ਜਹਾਜ਼ ਦੇ ਪਾਇਲਟ ਬਣੋ,
ਨਹੀਂ ਵੀਰ ਜੀ, ਮੈਨੂੰ ਡੇਢ ਸਾਲ ਹੋ ਗਿਆ ਰੇਹੜੀ ਲਾਉਂਦੀ ਨੂੰ। ਹਾਂਜੀ।
ਸੰਗਤ ਨੂੰ ਗੁੰਮਰਾਹ ਨਹੀਂ ਕਰਨਾ, ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ, ਉਹ ਆਪਣੀਆਂ ਸੋਲਾਂ ਸੋਲਾਂ ਘੰਟੇ ਦੀਆਂ ਸੋਲਾਂ ਸੋਲਾਂ ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ। ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਂਦੇ ਆ ਨਾ, ਉਹ ਬਹੁਤ ਮਾੜਾ ਆ, ਉਹ ਇੱਕ ਜ਼ਹਿਰ ਆ।
ਮਾੜਾ ਮਾੜਾ
ਜੇ ਆਪਾਂ ਸੰਗਤ ਦਾ ਇੱਕ ਰੁਪਈਆ ਵੀ ਇਕੱਠਾ ਕਿਸੇ ਤੋਂ, ਕਿ ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ, ਲਿਆਓ ਸੌ ਸੌ ਰੁਪਈਆ ਦਿਓ, ਮੈਨੂੰ ਬੜੀ ਲੋੜ ਆ, ਸੌ ਸੌ ਤੁਸੀਂ ਦਿਓ, ਸੌ ਸੌ ਤੁਸੀਂ ਦਿਓ, ਸਾਰਿਆਂ ਨੂੰ ਆਪੇ ਲੋੜ ਆ।
ਉਹ ਭੀਖ ਮੰਗਣ ਵਾਲਾ ਹੋ ਜਾਂਦਾ।
ਇਹ ਇਹ ਤੋਂ ਵੱਡਾ ਕੀ ਹੋਇਆ ਫਿਰ? ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਮੈਂ ਸਾਰੇ ਕੇ ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ ਢਾਈ ਸੌ ਤਿੰਨ ਸੌ ਰੁਪਏ ਪੈਂਦੀ, ਜਦੋਂ ਦੀ ਮੇਰੀ ਵੀਡੀਓ ਪਈ ਆ ਬਾਬਾ ਜੀ ਦੀ ਕਿਰਪਾ ਅੱਠ ਸੌ ਨੌ ਸੌ ਰੁਪਏ ਦਿਹਾੜੀ ਜਾਂਦੀ ਮੈਂ।
ਹਾਂ, ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਪਤੀ ਵੱਲੋਂ ਮਤਲਬ ਗੱਲ ਚੱਲ ਰਹੀ ਹੈ ਨਾ ਵੀ ਜਿੱਦਾਂ ਉਹ ਕਹਿੰਦੇ ਵੀ ਤੁਸੀਂ ਮੈਨੂੰ ਕਹਿਤਾ ਵੀ ਇਹ ਵੀ ਗੁਜ਼ਰ ਗਿਆ, ਸਾਡਾ ਹੈ ਨਹੀਂ ਪਤੀ ਸਾਡਾ, ਉਵੇਂ ਸਾਨੂੰ ਵੀਰਾਂ ਭਰਾਵਾਂ ਨੇ ਇੱਥੇ ਭੇਜਿਆ ਆ ਵੀ ਸੱਚ ਝੂਠ ਦਾ ਨਿਰਣਾ ਲੈਣ ਵਾਸਤੇ ਆਏ ਆ ਖਾਲਸਾ ਫੌਜ। ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਕੰਮ ਆਪਣਾ ਕਰੋ ਜੀ ਸਦਕੇ। ਅਸੀਂ ਸੰਗਤ ਨੂੰ ਇਹੋ ਅਪੀਲ ਕਰਾਂਗੇ ਵੀ ਇਹਨਾਂ ਦੇ ਖੋਖੇ ਦੇ ਕੋਲ ਆਓ, ਆ ਕੇ ਚਾਹ ਪਾਣੀ ਪੀ ਕੇ ਦਸ ਵੀਹ ਸੌ ਪੰਜਾਹ ਰੁਪਈਆ ਵਟਾ ਕੇ ਜਾਓ, ਠੀਕ ਆ ਜੀ। ਪਰ ਸੰਗਤ ਨੂੰ ਆਪਾਂ ਗੁੰਮਰਾਹ ਕਰਕੇ ਪੈਸੇ ਨਾ ਦਿਓ।
ਨਹੀਂ, ਹਰ ਇੱਕ ਹਰ ਇੱਕ ਹਰ ਇੱਕ ਵੀਡੀਓ 'ਚ ਮੈਂ ਆਹੀ ਬੇਨਤੀ ਕੀਤੀ ਆ ਕਿ ਮੇਰੇ ਤੋਂ ਰੋਕ ਕੇ ਜਾਓ।
ਹੂੰ
ਜਿਹੜਾ ਵੀ ਭੈਣ ਭਰਾ ਮੇਰੇ ਤੋਂ ਰੋਕ ਮਤਲਬ ਕਿ ਰੋਕ ਕੇ ਜਾਂਦਾ, ਮੈਨੂੰ ਕਹਿ ਕੇ ਜਾਂਦਾ ਕਿ ਪੁੱਤ ਤੇਰੀ ਵੀਡੀਓ ਵੇਖੀ ਆ, ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ।
ਹਾਂ, ਕੇਸ ਗੁਰੂ ਦੀ ਮੋਹਰ ਆ, ਕੇਸ ਆਪਣੀ ਬੱਚੀ ਦੇ ਝੁਕਾ ਕੇ ਰੱਖੋ, ਸਿਰ ਦੇ ਉੱਤੇ ਚੁੰਨੀਆਂ ਲਓ, ਕਿਉਂਕਿ ਹਾਂ ਚੁੰਨੀ ਲਓ ਸਿਰ ਦੇ ਉੱਤੇ, ਕੋਈ ਗੱਲ ਨਹੀਂ, ਜੇ ਨਹੀਂ ਚੁੰਨੀ ਲੈ ਸਕਦੇ ਤਾਂ ਮੈਂ ਲੈ ਦਿੰਦਾ ਤੁਹਾਨੂੰ।
ਵੀਰੇ ਜ਼ਰੂਰ। ਨਹੀਂ ਵੀਰ ਜੀ, ਮੈਂ ਪਟਕਾ ਬੰਨ ਲਿਆ ਕਰੂੰ।
ਹਾਂ, ਆਪਾਂ ਸਿੱਖਾਂ ਦੇ ਧੀਆਂ ਭੈਣਾਂ ਦੇ ਵਿੱਚ ਸਾਰੇ ਪਰਿਵਾਰਾਂ ਦੇ ਵਿੱਚ ਸਾਰੇ ਵੀਰ ਸਿੱਖ ਖਲੋਤੇ ਨੇ, ਭਾਵੇਂ ਕਿਸੇ ਨੇ ਕਟਿੰਗ ਕਰਾਈ ਆ, ਭਾਵੇਂ ਕਿਸੇ ਨੇ ਕੁਛ ਵੀ ਕਰਾਇਆ, ਸਾਰੇ ਸਿੱਖ ਖਲੋਤੇ ਨੇ। ਜੇ ਕੋਈ ਹਿੰਦੂ ਆ ਤਾਂ ਉਹਦਾ ਵੀ ਸਰਕਾਰ ਆ। ਗੱਲ ਇਹ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਹੁਣ ਵੀਰ ਜੀ ਗੱਲ ਸੁਣੋ, ਤੇ ਸਾਰੀ ਸੰਗਤਾਂ ਵੀਡੀਓ ਦੇਖਦੀ ਹੋਊਗੀ, ਮੇਰੇ।
ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ।
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਕੀ ਕਹਿੰਦਾ?
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ, ਏਡਾ ਤਗੜਾ ਉਹ ਖੰਨੇ ਖਾ ਬਦਮਾਸ਼ ਨਹੀਂਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਭਾਜੀ ਵੇਖੋ ਜੀ, ਮੇਰੀ ਗੱਲ ਸੁਣੋ, ਪੰਦਰਾਂ ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹੂੰ
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਭੈਣ ਜੀ ਵੇਖੋ, ਪਤਾ ਕੀ ਗੱਲ, ਮੈਂ ਤੁਹਾਨੂੰ ਦੱਸਦਾ ਆ, ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਆ ਨਾ, ਤੇ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ, ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਇਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ ਤੇ।
ਵੇਖੋ ਭਾਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ। ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ ਦੋ ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ ਦੋ ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਨੂੰ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲੀ ਦੋ ਟਾਈਮ ਕੱਢਣੀ। ਉਸ ਦਿਨ ਇਹਨੂੰ ਸ਼ਰਮ ਆਈ ਸੀ ਕਿ ਮੈਂ ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਐਡੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ ਗੱਲ ਭੈਣ ਜੀ ਵੇਖੋ, ਬੱਚੇ ਦੇਣੇ ਨਹੀਂਗੇ, ਤੁਸੀਂ ਵੀ ਸਗੋਂ ਉੱਥੇ ਜਾਓ, ਲੈ ਜਾ ਆਪਣੇ ਘਰ ਜਾਓ।
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ ਜਾਣਾ ਨਹੀਂ, ਨਹੀਂ ਨਹੀਂ।